Max twenty-four Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਜਾਣ। ਆਉਂਦੀਆਂ ਨਗਰ ਕੌਂਸਲ ਦੀਆਂ ਚੋਣਾਂ ਬਹੁਜਨ ਸਮਾਜ ਪਾਰਟੀ ਆਪਣੇ ਦਮ ਤੇ ਲੜੇਗੀ, ਤੁੜ। ਬਹੁਜਨ ਸਮਾਜ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਸਹੌਤਾ ਵੱਲੋਂ ਕੁਝ ਨਵੀਆਂ ਕੀਤੀਆਂ ਗਈਆਂ ਨਿਯੁਕਤੀਆਂ। ਅੱਜ ਬਹੁਜਨ ਸਮਾਜ ਪਾਰਟੀ ਦੇ ਸਤਨਾਮ ਸਿੰਘ ਤੁੜ, ਇੰਚਾਰਜ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਅਤੇ ਜ਼ਿਲ੍ਹਾ ਪ੍ਰਧਾਨ ਤਰਨਤਾਰਨ ਦੇ ਕੁਲਵਿੰਦਰ ਸਿੰਘ ਸਹੌਤਾ ਦੇ ਵੱਲੋਂ ਆ ਰਹੀਆਂ ਨਗਰ ਕੌਂਸਲ ਦੀਆਂ ਚੋਣਾਂ ਨੂੰ ਵੇਖਦਿਆਂ ਹੋਇਆਂ ਅੱਜ ਤਰਨਤਾਰਨ ਪਾਰਟੀ ਵਰਕਰਾਂ ਦੇ ਨਾਲ ਇੱਕ ਅਹਿਮ ਮੀਟਿੰਗ ਬੁਲਾਈ ਗਈ, ਅਹ ਜਿਸ ਵਿੱਚ ਜ਼ਿਲ੍ਹਾ ਤਰਨਤਾਰਨ ਦੇ ਯੂਥ ਵਿੰਗ ਪ੍ਰਧਾਨ ਕੁਲਵਿੰਦਰ ਸਿੰਘ ਗੰਡੀਵਿੰਡ ਨਿਯੁਕਤ ਕੀਤੇ ਗਏ ਦੇ ਨਾਲ ਹੋਰ ਨਿਯੁਕਤੀਆਂ ਕੀਤੀਆਂ ਗਈਆਂ ਹਨ, ਜਿਸ ਵਿੱਚ ਹਲਕਾ ਤਰਨਤਾਰਨ ਦੇ ਜਰਨੈਲ ਗੰਡੀਵਿੰਡ ਜਨਰਲ ਸਕੱਤਰ ਅਤੇ ਹਲਕਾ ਖਡੂਰ ਸਾਹਿਬ ਦੇ ਮਨਿੰਦਰ ਸਿੰਘ ਡਾਲੇਕੇ ਮੀਤ ਪ੍ਰਧਾਨ ਅ, ਨਿਯੁਕਤ ਕੀਤੇ ਗਏ। ਬਾਕੀ ਵਰਕਰਾਂ ਦੇ ਪਾਰਟੀ ਵਿੱਚ ਵਧੀਆ ਗਤੀਵਿਧੀਆਂ ਕਰਨ ਤੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਤੇ ਸਤਨਾਮ ਸਿੰਘ ਤੁੜ ਅਤੇ ਕੁਲਵਿੰਦਰ ਸਿੰਘ ਸਹੌਤਾ ਨੇ ਸਾਂਝੇ ਬਿਆਨ ਦੇ ਰਾਹੀਂ ਦੱਸਿਆ ਕਿ ਬਹੁਜਨ ਸਮਾਜ ਪਾਰਟੀ ਹਾਈ ਕਮਾਂਡ ਦੇ ਸੰਦੇਸ਼ ਅਨੁਸਾਰ ਅੱਜ ਅਹਿਮ ਮੀਟਿੰਗ ਬੁਲਾਈ ਗਈ ਹੈ, ਜਿਸ ਵਿੱਚ ਇੱਕ ਅਹਿਮ ਮਤਾ ਪਾਸ ਕੀਤਾ ਗਿਆ ਹੈ। ਜੋ ਨਗਰ ਕੌਂਸਲ ਦੀਆਂ ਚੋਣਾਂ ਤਰਨਤਾਰਨ ਸ਼ਹਿਰ ਵਿੱਚ ਹੋਣ ਜਾ ਰਹੀਆਂ ਹਨ, ਉਸ ਵਿੱਚ ਆਪਣੇ ਉਮੀਦਵਾਰ ਖੜੇ ਰਹਿਣਗੇ ਜੋ ਪਾਰਟੀ ਦੇ ਚੋਣ ਨਿਸ਼ਾਨ ਦੇ ਉੱਪਰ ਲੜਨਗੇ। ਤੁੜ ਨੇ ਦੱਸਿਆ ਕਿ ਪਿਛਲੇ ਦਿਨੀ ਕੇਂਦਰ ਸਰਕਾਰ ਨੇ ਬਜਟ ਦੇ ਵਿੱਚ ਪੰਜਾਬ ਨੂੰ ਵੱਡਾ ਪ੍ਰੋਜੈਕਟ ਨਹੀਂ ਐਲਾਨ ਕੀਤਾ ਸੀ, ਗਰੀਬ ਪਰਿਵਾਰ ਨੂੰ ਕੋਈ ਨਵੀਂ ਸਹੂਲਤ ਨਹੀਂ ਸੀ ਦਿੱਤੀ ਗਈ। ਤੁੜ ਨੇ ਦੱਸਿਆ ਕਿ ਬਹੁਜਨ ਸਮਾਜ ਪਾਰਟੀ ਹਮੇਸ਼ਾ ਹੀ ਗਰੀਬ ਵਰਗ ਨੂੰ ਆਪਣੇ ਨਾਲ ਲੈ ਕੇ ਚੱਲਦੀ ਹੈ। ਤੁਸੀਂ ਵੀ ਦੇਖੋ ਕੀ ਇਹ ਪੂਰਾ ਮਾਮਲਾ। ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਨਗਰਪਾਲਿਕਾ ਦੀਆਂ ਚੋਣਾਂ ਜਿਹੜੀਆਂ ਆਉਣ ਵਾਲੀਆਂ ਵਾ, ਉਹਦੇ ਸਬੰਧ 'ਚ, ਉਹਦੀ ਤਿਆਰੀ 'ਚ ਜਿਹੜੀ ਇਹ ਮੀਟਿੰਗ ਰੱਖੀ ਗਈ ਸੀ, ਜਿਸ ਵਿੱਚ ਕੈਂਡੀਡੇਟਾਂ ਦੀ ਪਰਫਾਰਮੈਂਸ, ਤਿਆਰੀ ਔਰ ਜੋ ਵੀ ਡਾਕੂਮੈਂਟ ਚੋਣਾਂ 'ਚ ਚਾਹੀਦੇ ਨੇ, ਉਹਦੇ ਸਬੰਧ 'ਚ ਇਹ ਮੀਟਿੰਗ ਰੱਖੀ ਗਈ।
ਤੇ ਕਿਸ ਕਿਸ ਬੰਦੇ ਅੱਜ ਨਿਯੁਕਤੀ ਕੀਤੀ ਗਈ ਤੁਹਾਡੇ ਤੋਂ?
ਅੱਜ ਮੇਨ ਜਿਹੜੇ ਆ ਤਿੰਨ ਨਵੇਂ ਵਿਧਾਨ ਸਭਾ, ਵੱਖ-ਵੱਖ ਵਿਧਾਨ ਸਭਾ 'ਚ ਲੀਡਰ ਬਣਾਏ ਗਏ ਨੇ। ਵਿਧਾਨ ਸਭਾ ਖਡੂਰ ਸਾਹਿਬ ਦਾ ਮੀਤ ਪ੍ਰਧਾਨ ਲਾਇਆ ਗਿਆ ਔਰ ਵਿਧਾਨ ਸਭਾ ਤਰਨਤਾਰਨ ਦੇ ਦੋ ਅਹੁਦੇਦਾਰ, ਇੱਕ ਕੁਲਦੀਪ ਸਿੰਘ ਯੂਥ ਜ਼ਿਲ੍ਹਾ ਪ੍ਰਧਾਨ ਬਣਾਇਆ ਗਿਆ ਤਰਨਤਾਰਨ ਦਾ, ਇੱਕ ਵਿਧਾਨ ਸਭਾ ਤਰਨਤਾਰਨ ਦਾ ਜਨਰਲ ਸੈਕਟਰੀ ਲਾਇਆ ਗਿਆ ਔਰ ਕੁਝ ਸਾਥੀਆਂ ਨੇ, ਨਵਿਆਂ ਨੇ, ਹੋਰਾਂ ਨੇ ਵੀ ਜੁਆਇਨਿੰਗ ਕੀਤੀ ਆ ਬਹੁਜਨ ਸਮਾਜ ਪਾਰਟੀ 'ਚ।
ਜਿਸ ਤਰ੍ਹਾਂ ਹੁਣ ਆ ਰਹੀਆਂ ਨਗਰ ਕੌਂਸਲ ਦੀਆਂ ਚੋਣਾਂ ਵੀ ਆ, ਕਿੰਨੇ ਕੁ ਆਪਣੇ ਉਮੀਦਵਾਰ ਖਿਲਾਰਨ ਦੀ ਤੁਹਾਡੀ ਸੰਭਾਵਨਾ?
ਅਸੀਂ ਹਰ ਜਿੱਥੇ ਵੀ ਚੋਣ ਆਪਣੀ ਨਗਰ ਪਾਲਿਕਾ ਦੀ ਹੋਊਗੀ, ਉੱਥੇ ਵੱਧ ਤੋਂ ਵੱਧ ਜਿੰਨੇ ਵੀ ਕੈਂਡੀਡੇਟ ਨੇ, ਪੂਰੀ ਪੂਰੀ ਜਿਹੜੀ ਕੈਂਡੀਡੇਟਾਂ ਦੀ ਜਿਹੜੀ ਕਾਉਂਸਲਿੰਗ ਚੱਲ ਰਹੀ ਆ, ਸਾਰਿਆਂ ਦੀ ਤਿਆਰੀ ਚੱਲ ਰਹੀ ਆ, ਅਸੀਂ ਸਾਰੇ ਕੈਂਡੀਡੇਟ ਖਿਲਾਰਾਂਗੇ।
ਕਿ ਪਾਰਟੀਆਂ ਸਮਝੌਤਾ ਕਰਕੇ ਇਕੱਲੇ ਆਪਣੇ ਦਮ ਤੇ?
ਨਹੀਂ, ਫਿਲਹਾਲ ਅਸੀਂ ਜਿਹੜੀ ਆਪਣੀ ਇਕੱਲੇ ਦੀ ਤਿਆਰੀ ਚੱਲ ਰਹੇ ਹਾਂ, ਜੇ ਕੋਈ ਇਹੋ ਜਿਹੀ ਗੱਲ ਨੌਬਤ ਆਉਂਦੀ ਵੀ ਆ ਤੇ ਉੱਤੇ ਵਿਚਾਰ ਕੀਤਾ ਜਾਊਗਾ।
ਪਿਛਲੀ ਦਿਨ ਜਿਹੜਾ ਭਾਰਤ ਸਰਕਾਰ ਨੇ ਇੱਕ ਬਜਟ ਪੇਸ਼ ਕੀਤਾ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਉਹਦੀ ਸਾਰੇ ਲੋਲੀਪੌਪ ਆ, ਉਹਦੀ ਸਾਡੇ ਵੱਲੋਂ ਬਿਲਕੁਲ ਮੈਂ ਨਿੰਦਾ ਕਰਦਾ ਹਾਂ, ਕਿਉਂਕਿ ਜੋ ਵੀ ਗਰੀਬ ਤਬਕਾ ਵਾ ਜਾਂ ਮੀਡੀਅਮ ਪਰਿਵਾਰ ਆ, ਕਿਸੇ ਨੂੰ ਵੀ ਕੋਈ ਉਹਦੇ ਚ ਰਾਹਤ ਨਹੀਂ ਮਿਲੀ। ਅਸੀਂ ਨਿਖੇਧੀ ਕਰਦੇ ਹਾਂ।
ਪਿੱਛੇ ਕਰਿਓ।
ਅੱਜ ਮੀਟਿੰਗ ਹੋਈ ਹੈ ਜੀ ਨਗਰ ਕੌਂਸਲ ਦੀਆਂ ਚੋਣਾਂ ਜੋ ਸ਼ਹਿਰ ਤਰਨਤਾਰਨ 'ਚ ਹੋ ਰਹੀਆਂ ਤੇ ਉਹਦੇ ਸਬੰਧ 'ਚ ਮੀਟਿੰਗ ਕੀਤੀ ਹੈ ਜੀ, ਔਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਵੱਧ ਤੋਂ ਵੱਧ ਉਮੀਦਵਾਰ ਉਤਾਰੇ ਜਾਣ ਔਰ ਪਾਰਟੀ ਬਹੁਜਨ ਸਮਾਜ ਪਾਰਟੀ ਨੂੰ ਜੋ ਅ, ਬਹੁਜਨ ਸਮਾਜ ਪਾਰਟੀ ਨੂੰ ਜ਼ਿਲ੍ਹਾ ਤਰਨਤਾਰਨ ਆ, ਇੱਧਰ ਦੀ ਨਗਰ ਕੌਂਸਲ ਦੀ ਚੋਣਾਂ ਇਹ ਤੋਂ ਵੱਧ ਤੋਂ ਵੱਧ ਜਿਤਾ ਕੇ ਬਸਪਾ ਦੇ ਉਮੀਦਵਾਰ ਜਿਤਾਏ ਜਾਣ।
ਕਿਸੇ ਪਾਰਟੀ ਨਾਲ ਸਮਝੌਤਾ ਕੀਤਾ ਜਾ ਰਿਹਾ ਕਿ ਵੈਸੇ?
ਨਹੀਂ ਜੀ, ਕਿਸੇ ਪਾਰਟੀ ਨਾਲ ਸਮਝੌਤਾ ਨਹੀਂ ਹੈ, ਅਜੇ ਤਾਂ ਅਸੀਂ ਆਪਣੀ ਤਿਆਰੀ ਕਰ ਰਹੇ ਹਾਂ ਔਰ ਆਪਣੇ ਦਮਖਮ ਤੇ ਚੋਣਾਂ ਲੜਾਂਗੇ ਜੀ।
ਪਿਛਲੀ ਦਿਨ ਜਿਹੜੀ ਇਹ ਆਪਣੇ ਭਾਰਤ ਸਰਕਾਰ ਨੇ ਤੇ ਕੇਂਦਰ ਸਰਕਾਰ ਵੱਲੋਂ ਬਜਟ ਪੇਸ਼ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਜੀ?
ਜੀ ਜੀ ਦੇਖੋ ਜੀ, ਕੇਂਦਰ ਸਰਕਾਰ ਨੇ ਬਜਟ ਪੇਸ਼ ਕਰਨਾ ਹੁੰਦਾ ਹਰ ਬੰਦੇ ਹਰ ਵਰਗ ਵਾਸਤੇ, ਤੇ ਮੈਨੂੰ ਤੇ ਇਹ 'ਚ ਕੋਈ ਲੱਗਦਾ ਨਹੀਂ ਹੈ ਵੀ ਹਰ ਵਰਗ ਹਰ ਬੰਦੇ ਵਾਸਤੇ ਕੋਈ ਫਾਇਦਾ ਮਿਲਿਆ, ਕਿਉਂਕਿ ਆ- ਜੋ ਪ੍ਰੈਕਟੀਕਲ ਆ ਲਾਈਫ ਬੰਦੇ ਦੀ ਉਹ ਉਸ ਤਰ੍ਹਾਂ ਦੀ ਉਵੇਂ ਹੀ ਹੈ ਜੀ। ਜਦੋਂ ਦਾ ਮੈਨੂੰ ਲੱਗਦਾ ਭਾਰਤ ਦੇਸ਼ ਸੰਵਿਧਾਨ ਲਾਗੂ ਹੋਇਆ ਤੇ ਜਿਹੜੇ ਦੱਬੇ ਕੁਚਲੇ ਲੋਕ ਆ, ਜਿਨ੍ਹਾਂ ਦੀ ਵੱਧ ਗਿਣਤੀ ਆ, S C, S T, B C, O B C, ਸਿੱਖ, ਮੁਸਲਿਮ, ਈਸਾਈ, ਬੋਧੀ, ਜੈਨੀ, ਇਹਨਾਂ ਦੇ ਹਾਲਾਤ ਜਿਵੇਂ ਦੇ ਤਿਵੇਂ ਹੀ ਬਣੇ ਆ ਜੀ। ਤੇ ਮੈਨੂੰ ਲੱਗਦਾ ਕਿ ਬਹੁਜਨ ਸਮਾਜ ਪਾਰਟੀ ਹੀ ਇਹਨਾਂ ਦੇ ਹਾਲਾਤ ਸੁਧਾਰ ਸਕਦੀ ਹੈ।
ਜੇ ਗੱਲ ਕੀਤੀ ਜਾਵੇ ਜਿੱਦਾਂ ਪਛੜੇ ਹੋਏ ਇਲਾਕੇ ਆ, ਇਹ ਕਈਆਂ ਨੂੰ ਨਹੀਂ ਪਤਾ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਉਹਨਾਂ ਨੂੰ ਮੈਂ ਸੰਦੇਸ਼ ਇਹੋ ਹੀ ਕਹਿ- ਕਹਿਣਾ ਚਾਹੁੰਦਾ ਕਿ ਬਾਬਾ ਸਾਹਿਬ ਨੇ ਤਿੰਨ ਗੱਲਾਂ ਦੱਸੀਆਂ ਜੀ, ਪੜ੍ਹੋ, ਜੁੜੋ, ਸੰਘਰਸ਼ ਕਰੋ, ਤੇ ਇਹ ਤਿੰਨ ਗੱਲਾਂ ਤੇ ਉਹਨਾਂ ਨੂੰ ਹਰ ਸਮਾਜ ਨੂੰ ਪਹਿਰਾ ਦੇਣਾ ਚਾਹੀਦਾ। ਬਾਬਾ ਸਾਹਿਬ ਨੂੰ ਪਹਿਲੀ ਤੇ ਗੱਲ ਮੈਂ ਕਹਿੰਦਾ ਹੁੰਦਾ ਵੀ ਬਾਬਾ ਸਾਹਿਬ ਨੂੰ ਦਲਿਤਾਂ ਦਾ ਲੀਡਰ ਰਿਪਰੈਜ਼ੈਂਟ ਕੀਤਾ ਗਿਆ। ਬਾਬਾ ਸਾਹਿਬ ਕੋਈ ਦਲਿਤਾਂ ਦੇ ਲੀਡਰ ਨਹੀਂ ਹੈਗੇ, ਉਹ ਸਾਰੇ ਸਮਾਜ ਦੇ ਲੀਡਰ ਆ। ਹੁਣ ਗੁਰੂ ਨਾਨਕ ਸਾਹਿਬ ਆ, ਉਹਨਾਂ ਨੇ ਦੱਬੇ ਕੁਚਲੇ ਦੀ ਗੱਲ ਕੀਤੀ, ਬਾਬਾ ਸਾਹਿਬ ਨੇ ਵੀ ਦੱਬੇ ਕੁਚਲੇ ਦੀ ਗੱਲ ਕੀਤੀ, ਤੇ ਉਹ ਤੇ ਸਾਰੇ ਸਮਾਜ ਦੀ ਗੱਲ ਕਰਦੇ ਆ। ਤੇ ਜਿਹੜੇ ਬਾਬਾ ਸਾਹਿਬ ਨੂੰ ਦਲਿਤ ਲੀਡਰ ਬਣਾਉਣ ਦੇ ਪਿੱਛੇ ਪਏ, ਉਹ ਉਹ ਲੋਕਾਂ ਨੂੰ ਉਹ ਤੇ ਪਹਿਰਾ ਨਹੀਂ ਦੇਣਾ ਚਾਹੀਦਾ। ਬਾਬਾ ਸਾਹਿਬ ਕਦੀ ਵੀ ਦਲਿਤ ਇਕੱਲੇ ਦਲਿਤ ਸਮਾਜ ਦੀ ਗੱਲ ਨਹੀਂ ਕੀਤੀ, ਉਹਨਾਂ ਸਾਰੇ ਸਮਾਜ ਦੀ ਗੱਲ ਕੀਤੀ।
ਜਿਵੇਂ ਕਿ ਉਹਨਾਂ ਅਹ, ਜਿਹੜੀ ਆ ਦਲਿਤਾਂ ਵਾਸਤੇ ਬਹੁਤ ਸੰਘਰਸ਼ ਕੀਤਾ, ਲੋਕ ਕਿਉਂ ਨਹੀਂ ਸੰਘਰਸ਼ ਦੇ ਵਾਸਤੇ ਆ ਰਹੇ?
ਜੀ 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 ਦੇਖੋ ਜੀ, ਅਵੇਅਰਨੈਸ ਆ। ਜੇ ਪੰਜਾਬ ਨੂੰ ਛੱਡ ਕੇ ਆਪਾਂ ਦੂਸਰੀਆਂ ਸਟੇਟਾਂ 'ਚ ਜਾਈਏ ਤੇ ਉੱਥੇ ਅਵੇਅਰਨੈਸ ਜ਼ਿਆਦੀ ਆ, ਤੇ ਹੁਣ ਹੋ ਸਕਦਾ ਕਿ ਆਉਣ ਵਾਲੇ ਸਮੇਂ ਦੇ ਦੋ ਹਜ਼ਾਰ ਉਨੱਤੀ ਦੀਆਂ ਚੋਣਾਂ ਦੇ ਵਿੱਚ ਜੋ ਐਮਪੀ ਦੀਆਂ ਚੋਣਾਂ ਹੋਣੀਆਂ ਆ, ਉਹ 'ਚ ਮੈਂਬਰ ਪਾਰਲੀਮੈਂਟ ਵੱਧ ਤੋਂ ਵੱਧ ਬਣਨ ਤੇ ਭੈਣ ਕੁਮਾਰੀ ਮਾਇਆਵਤੀ ਜੀ ਦੇਸ਼ ਦੇ ਪ੍ਰਧਾਨ ਮੰਤਰੀ ਬਣਨ।